ਉਹ ਉਹਨਾਂ ਨੂੰ ਆਪਣਾ ਮਕਸਦ ਮੰਨ ਲੈਂਦਾ ਹੈ। ਉਹ ਗੁਰਦੇਵ ਬਾਬਾ ਬਾਬਾ ਜੀ ਦੇ ਚਰਨਾਂ ਵਿੱਚ ਬੇਨਤੀ ਕਰਨਾ ਚਾਹ ਰਿਹਾ ਲੱਗਾ ਸੀ ਬਾਬਾ ਜੀ ਦਾ ਇੱਕ ਸਵਾਗਤ ਹੈ ਬਾਬਾ ਜੀ।
ਜਾ ਕੇ ਜਿੱਥੇ ਅੰਦਰ ਬਹਿਣਾ ਅੰਦਰ ਬੈਠੋ, ਬਾਹਰ ਬੈਠਣਾ ਬਾਹਰ ਬੈਠੋ। ਜਿਵੇਂ ਮੈਂ ਪਹਿਲਾਂ ਹੀ ਦੱਸਿਆ ਹੈ ਕਿ ਇਸ ਵਾਰੀ ਦੱਸਿਆ ਨਹੀਂ ਕਿਸੇ ਨੂੰ, ਆਪਾਂ ਇੱਕ ਪ੍ਰੋਗਰਾਮ ਜਿਹੜਾ ਨਵੰਬਰ ਵਿੱਚ ਕਰਾਂਗੇ ਵੱਡਾ।
ਦੇ ਸਾਂਝੇ ਰਹਿਬਰ, ਰੱਬੀ ਤਲੀਮ ਦੇ ਮਹਾਸਾਗਰ, ਮੌਕੇ ਦੇ ਮਾਲਕ ਸਾਹਿਬ ਸ੍ਰੀ ਗੁਰੂ, ਉਹਨਾਂ ਨੇ ਰੱਬ ਦੀ ਗੱਲ ਨਵੇਂ ਢੰਗ ਨਾਲ ਕੀਤੀ। ਬਹੁਤ ਥਾਈਂ ਵਿਰੋਧ ਵੀ ਹੋਇਆ, ਪਰ ਉਹਨਾਂ ਆਪਣੀ ਲਹਿਰ ਨੂੰ ਜਾਰੀ ਰੱਖਿਆ। ਜ਼ਿੰਦਗੀ ਦਾ ਹੱਲ ਖੜਾ ਕਰ ਦਿੱਤਾ। ਕੋਈ ਵੀ ਧਰਮ ਕਿੰਨਾ ਚੰਗਾ ਹੋਵੇ, ਉਹਦੇ ਕਿੰਨੇ ਵੱਡੇ ਗੁਣ ਹੋਣ, ਤੇ ਉਹ ਸੀਮਤ ਹੋ ਕੇ ਰਹਿ ਜਾਂਦਾ, ਸੁੰਗੜ ਜਾਂਦੀ ਵਿਚਾਰਧਾਰਾ। ਸੋ ਬਾਬਾ ਜੀ ਨੂੰ
ਟੁੱਟ ਗਿਆ ਸੀ ਉੱਤੇ। ਆਹ ਉੱਤੇ ਵੇਖੀਏ ਨਾ ਜੀ, ਇਹ ਨਾ ਛੱਤ ਬਰਾਬਰ ਹੀ ਪਾਈ ਸੀ ਸਾਰੀ, ਤੇ ਉੱਤੋਂ ਪੈੜ ਟੁੱਟ ਗਈ ਇਹਦੀ। ਤੇ ਮੈਨੂੰ ਇਹਨਾਂ ਨੇ ਸੁਨੇਹਾ ਦਿੱਤਾ, ਕਹਿੰਦੇ ਜੀ ਲੈਂਟਰ ਟੁੱਟ ਗਿਆ। ਵੀ ਉੱਤੋਂ ਪੈੜ ਡਿੱਗ ਪਈ ਤੇ ਪੈੜ ਨੇ ਸਾਰਾ ਲੈਂਟਰ ਵਿਚਾਲੇ ਵਾਲਾ ਤੋੜ ਦਿੱਤਾ, ਆਹ ਵਾਲਾ। ਤੇ ਜਦੋਂ ਮੈਂ ਆਇਆ, ਮੈਂ ਆਖਿਆ, ਯਾਰ ਇਹ ਤੇ ਨਕਸ਼ਾ ਹੀ ਬਣ ਗਿਆ ਬੜਾ ਸੋਹਣਾ, ਇਹ ਤੇ ਵਧੀਆ ਬਣ ਗਿਆ। ਅਸੀਂ ਫਿਰ ਆਹ ਬੰਦ ਕਰਕੇ ਨਾ ਜੀ ਗੁੰਬਦ ਵਾਲਾ ਨਕਸ਼ਾ ਵਿੱਚ ਹੀ ਲੈ ਲਿਆ ਇਹਨੂੰ। ਇਹ ਬਣਾਇਆ ਨਹੀਂ ਸੀ ਜੀ, ਅਸੀਂ ਬਣਾਇਆ, ਇਹ ਆਪੇ ਹੀ ਬਣ ਗਿਆ, ਮਹਾਰਾਜ ਨੇ ਆਪ ਹੀ ਬਣਾ ਦਿੱਤਾ। ਉਹ ਇਹੋ ਜਿਹੀ ਪੈੜ ਟੁੱਟੀ ਆਹ ਛੱਤ ਵਿਚਾਲਿਓਂ ਨਾ, ਤੇ ਇਹ ਨਕਸ਼ਾ ਹੀ ਬਣਾ ਦਿੱਤਾ ਇਸ ਤਰ੍ਹਾਂ, ਬਣਾਇਆ ਨਹੀਂ ਸੀ ਅਸੀਂ। ਜੇ ਹੁਣ ਛੱਤ ਬੰਦ ਹੁੰਦੀ ਤੇ ਦਰਬਾਰ ਛੋਟਾ ਲੱਗਣਾ ਸੀ, ਤੇ ਛੱਤ ਖੁੱਲ੍ਹੀ ਹੋ ਗਈ, ਇੱਕ ਇਹਦੇ ਚਾਨਣ ਦਾ ਬੜਾ ਸੌਖਾ ਹੋ ਗਿਆ, ਹਨੇਰਾ ਪੈਂਦਾ ਹੀ ਨਹੀਂ, ਬੜਾ ਸੋਹਣਾ, ਇਹ ਆਪੇ ਹੀ ਵਿਧ ਬਣ ਗਈ। ਸੋ ਸਰਦਾਰ ਜੋਗਾ ਸਿੰਘ ਜੀ ਭਾਗੋਵਾਲੀਆ, ਇਹ ਆ ਵਧਾਈ ਦੇ ਦੇਣ, ਨਾਲੇ ਬਾਬਾ ਜੀ ਦੀ ਹਾਜ਼ਰੀ ਆਪ ਜੀ ਲਵਾ ਦਿਓ ਜੀ। ਚੰਗੇ ਵਿਦਵਾਨ ਨੇ ਤੇ 2 ਮਿੰਟ ਇਹਨਾਂ ਨੂੰ ਸੁਣਦੇ ਆਂ। ਹਾਂਜੀ।
ਬਹੁਤ ਵੱਡੀ ਗੱਲ, ਪੂਰੇ ਸੰਸਾਰ ਵਿੱਚ ਵਸਦੇ ਸਿੱਖ ਜਗਤ ਨੂੰ ਬਹੁਤ ਵੱਡੀਆਂ ਮੁਬਾਰਕਾਂ ਵਿੱਚ ਖੜੋਤ ਆ ਗਈ ਸੀ ਕੁਝ ਕਾਰਨਾਂ ਕਰਕੇ, ਉਹ ਦੁਬਾਰਾ ਆਰੰਭ ਹੋਣ ਜਾ ਰਹੀ ਹੈ। ਤੇ ਇਸ ਤਰ੍ਹਾਂ ਮਹਿਸੂਸ ਹੋ ਰਿਹਾ ਹੈ ਜਿਵੇਂ ਮਾਰੂਥਲ ਬੰਜਰ ਧਰਤੀ ਉੱਤੇ ਰਹਿਮਤ ਦੀ ਬਾਰਿਸ਼ ਹੋ ਰਹੀ ਹੋਵੇ, ਰਹਿਮਤ ਦਾ ਮੀਂਹ ਪੈ ਰਿਹਾ ਹੋਵੇ। ਮੇਰੇ ਲਫ਼ਜ਼ਾਂ ਦੇ ਮੁਹਤਾਜ ਨਹੀਂ, ਸਿੱਖ ਜਗਤ ਦੀ ਮਾਇਆ ਨਾਜ ਹਸਤੀ ਨੇ ਬਾਬਾ ਰਣਜੀਤ ਸਿੰਘ ਜੀ ਢੱਡਰੀਆਂ ਵਾਲੇ, ਜਿਨ੍ਹਾਂ ਦਾ ਪੂਰਾ ਜੀਵਨ ਸਿੱਖੀ ਪ੍ਰਚਾਰ ਲਹਿਰ ਨੂੰ ਸਮਰਪਿਤ ਹੈ ਤੇ ਉਹ ਵੀ ਗੁਰਮਤਿ ਸਿਧਾਂਤਾਂ ਦੇ ਆਧਾਰਿਤ ਨਵੇਂ ਯੁੱਗ ਦੀ ਰੋਸ਼ਨੀ ਵਿੱਚ ਨਵੀਆਂ ਗੱਲਾਂ ਕਰਨੀਆਂ ਹਰ ਪ੍ਰਚਾਰਕ ਦੇ ਵੱਸ ਦਾ ਰੋਗ ਨਹੀਂ ਹੁੰਦਾ, ਕਿਉਂਕਿ ਜਦੋਂ ਵੀ ਕੋਈ ਇਨਕਲਾਬ ਦੀ ਮਸ਼ਾਲ ਲੈ ਕੇ ਤੁਰਦਾ ਹੈ, ਉਹਦੇ ਆਲੇ ਦੁਆਲੇ ਅਨੇਕਾਂ ਖਤਰੇ ਦੀਆਂ ਹਨੇਰੀਆਂ ਵੀ ਝੁਲਦੀਆਂ ਨੇ। ਪਰ ਬਾਬਾ ਜੀ ਨੇ ਧੜਕ ਹੋ ਕੇ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਦੇ ਬਚਨਾਂ ਤੇ ਪਹਿਰਾ ਦੇ ਕੇ ਮੌਤ ਤੋਂ ਨਿਰਭੈ ਹੋ ਕੇ ਇਸ ਕਾਰਜ ਖੇਤਰ ਵਿੱਚ ਵਿਚਰਦੇ ਰਹੇ। ਜਿਵੇਂ ਕਿਸੇ ਨੇ ਲਿਖਿਆ, "ਹਮ ਵੀ ਦਰਿਆ ਹੈਂ।"